ਪਰਮ ਸਤਿਕਾਰਯੋਗ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਸੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਅੱਜ ਦੇ ਹੁਕਮ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਣਾ ਕਰ ਰਹੇ ਹਨ। ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਜਿਹੜਾ ਇਨਸਾਨ, ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ, ਹਰ ਵੇਲੇ ਪਰਮਾਤਮਾ ਨੂੰ ਚੇਤੇ ਰੱਖਦਾ ਹੈ, ਹਰ ਵੇਲੇ ਪਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ, ਸੋ ਪਰਮਾਤਮਾ ਉਸ ਆਪਣੇ ਸੇਵਕ ਨੂੰ ਕੋਈ ਦੁੱਖ ਦੇਣ ਵਾਲਾ ਸਮਾਂ ਨਹੀਂ ਵੇਖਣ ਦਿੰਦਾ। ਉਹ ਆਪਣੇ ਸੇਵਕ ਨੂੰ, ਆਪਣੇ ਸੰਤ ਜਨ ਨੂੰ ਬੜੇ ਪਿਆਰ ਸਤਿਕਾਰ ਦੇ ਨਾਲ ਰੱਖਦਾ ਹੈ। ਹਾਥ ਦੇ ਰੱਖ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪ੍ਰਭੂ ਆਪਣਾ ਹੱਥ ਦੇ ਕੇ ਆਪਣੇ ਸੇਵਕ ਦੀ ਰਾਖੀ ਕਰਦਾ ਹੈ। ਸੇਵਕ ਨੂੰ ਉਸਦੇ ਹਰੇਕ ਸਾਹ ਦੇ ਨਾਲ, ਹਰੇਕ ਸਵਾਸ ਦੇ ਨਾਲ ਉਸ ਦੀ ਪਾਲਣਾ ਕਰਦਾ ਹੈ। ਪਰਮਾਤਮਾ ਆਪਣੇ ਸੇਵਕ ਤੇ ਕੋਈ ਦੁੱਖ ਦਾ ਸਮਾਂ ਨਹੀਂ ਆਉਣ ਦਿੰਦਾ। ਜਿਸ ਤਰ੍ਹਾਂ ਇਤਿਹਾਸ ਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਧੰਨ ਧੰਨ ਭਗਤ ਸਧਨਾ ਜੀ ਦੀ ਬਾਣੀ ਦਰਜ ਹੈ। ਸੋ ਭਗਤ ਸਧਨਾ ਜੀ ਆਪਣੇ ਪੁਰਖਿਆਂ ਦੇ ਮੁਤਾਬਕ ਕਸਾਈ ਪੁਣੇ ਦਾ ਕੰਮ ਕਰਦੇ ਸਨ। ਜਿਸ ਤਰ੍ਹਾਂ ਉਹਨਾਂ ਦੇ ਵੱਡ ਵਡੇਰੇ, ਉਹਨਾਂ ਦੇ ਪਿਤਾ ਜਿਹੋ ਜਿਹਾ ਕੰਮ ਕਰਦੇ ਸਨ, ਉਹੇ ਜਿਹਾ ਹੀ ਕੰਮ ਭਗਤ ਸਧਨਾ ਜੀ ਕਰਦੇ ਸਨ। ਸੋ ਨਾਲ ਨਾਲ ਭਗਤ ਸਧਨਾ ਜੀ ਪਰਮਾਤਮਾ ਦਾ ਨਾਮ ਸਿਮਰਦੇ ਸਨ। ਹਰ ਵੇਲੇ ਹਰ ਪਲ ਪਰਮਾਤਮਾ ਨੂੰ ਯਾਦ ਰੱਖਦੇ ਸਨ। ਅਤੇ ਇੱਕ ਵਾਰ ਭਗਤ ਸਧਨਾ ਜੀ ਦੇ ਮਨ ਦੇ ਵਿੱਚ ਆਸ ਜਾਗੀ ਕਿ ਜਗਨਨਾਥਪੁਰੀ ਦਰਸ਼ਨਾਂ ਵਾਸਤੇ ਜਾਇਆ ਜਾਵੇ। ਤੇ ਜਦੋਂ ਭਗਤ ਸਧਨਾ ਜੀ ਦਰਸ਼ਨਾਂ ਵਾਸਤੇ ਘਰੋਂ ਚਾਲੇ ਪਾ ਦਿੱਤੇ ਤਾਂ ਉਹਨਾਂ ਨੂੰ ਰਸਤੇ ਦੇ ਵਿੱਚ ਇੱਕ ਪਿੰਡ ਦੇ ਵਿੱਚ ਰਾਤ ਪੈ ਗਈ। ਭਗਤ ਸਧਨਾ ਜੀ ਨੇ ਰਾਤ ਲੰਘਾਉਣ ਵਾਸਤੇ ਕਿਸੇ ਦੇ ਘਰ ਸ਼ਰਨ ਲਈ।
ਜਦੋਂ ਉਹਨਾਂ ਦੇ ਘਰ ਸ਼ਰਨ ਲਈ ਪ੍ਰਸ਼ਾਦਾ ਪਾਣੀ ਛਕਿਆ ਤਾਂ ਫੇਰ ਭਗਤ ਸਧਨਾ ਜੀ ਪਰਮਾਤਮਾ ਦੀ ਸਿਮਰਨ ਦੇ ਵਿੱਚ ਜੁੜ ਗਏ। ਤਾਂ ਜਿਸ ਘਰ ਦੇ ਵਿੱਚ ਸ਼ਰਨ ਲਈ ਸੀ, ਉਸ ਮਨੁੱਖ ਦੇ ਘਰ ਵਾਲੀ ਭਗਤ ਸਧਨਾ ਜੀ ਤੇ ਮੋਹਿਤ ਹੋ ਗਈ ਅਤੇ ਆ ਕੇ ਭਗਤ ਸਧਨਾ ਜੀ ਨੂੰ ਕਹਿਣ ਲੱਗੀ ਕਿ ਮੈਂ ਤੁਹਾਡੇ ਨਾਲ ਵਿਆਹ ਕਰਵਾਉਣਾ ਹੈ। ਪਰ ਭਗਤ ਸਧਨਾ ਜੀ ਨੇ ਉਸ ਦੇ ਵੱਲ ਕੋਈ ਧਿਆਨ ਨਾ ਦਿੱਤਾ। ਭਗਤ ਸਧਨਾ ਜੀ ਫੇਰ ਪਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਜੁੜ ਗਏ। ਉਸ ਇਸਤਰੀ ਦੇ ਮਨ ਵਿੱਚ ਇਹ ਆਇਆ ਕਿ ਸ਼ਾਇਦ ਮੇਰੇ ਘਰ ਵਾਲੇ ਤੋਂ ਡਰਦਾ ਹੋਇਆ ਇਹ ਕੁਝ ਨਹੀਂ ਬੋਲ ਰਿਹਾ। ਉਸ ਇਸਤਰੀ ਨੇ ਕਾਮ ਦੇ ਵਿੱਚ ਅੰਨ੍ਹੀ ਹੋ ਕੇ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ, ਆਪਣੇ ਘਰ ਵਾਲੇ ਦਾ ਸਿਰ ਵੱਢ ਦਿੱਤਾ ਅਤੇ ਕਤਲ ਕਰਕੇ ਫਿਰ ਉਹ ਭਗਤ ਸਧਨਾ ਜੀ ਦੇ ਕੋਲ ਆ ਗਈ। ਉਸਨੇ ਕਿਹਾ ਕਿ ਤੁਹਾਨੂੰ ਹੁਣ ਡਰਨ ਦੀ ਕੋਈ ਲੋੜ ਨਹੀਂ ਹੈ, ਮੈਂ ਆਪਣੇ ਘਰ ਵਾਲੇ ਦਾ ਕਤਲ ਕਰ ਦਿੱਤਾ ਹੈ ਅਤੇ ਹੁਣ ਤੁਸੀਂ ਮੇਰੇ ਨਾਲ ਵਿਆਹ ਕਰਵਾ ਸਕਦੇ ਹੋ। ਪਰ ਭਗਤ ਸਧਨਾ ਜੀ ਨੇ ਉਸ ਦੇ ਵੱਲ ਕੋਈ ਧਿਆਨ ਨਾ ਦਿੱਤਾ। ਭਗਤ ਸਧਨਾ ਜੀ ਆਪਣੇ ਨਾਮ ਸਿਮਰਨ ਦੇ ਵਿੱਚ, ਉਸ ਪਰਮਾਤਮਾ ਦੀ ਬੰਦਗੀ ਦੇ ਵਿੱਚ ਹੀ ਬਿਜੀ ਰਹੇ, ਪਰਮਾਤਮਾ ਦਾ ਨਾਮ ਸਿਮਰਨ ਕਰਦੇ ਰਹੇ। ਉਸ ਇਸਤਰੀ ਦੇ ਮਨ ਵਿੱਚ ਆਇਆ ਕਿ ਮਨੁੱਖ ਤਾਂ ਮੇਰੀ ਗੱਲ ਮੰਨ ਨਹੀਂ ਰਿਹਾ। ਤਾਂ ਜਦੋਂ ਸਵੇਰ ਹੋਈ, ਸਵੇਰ ਹੁੰਦਿਆਂ ਸਾਰ ਉਸ ਇਸਤਰੀ ਨੇ ਘਰ ਦੇ ਵਿੱਚੋਂ ਬਾਹਰ ਨਿਕਲ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਰਾਤ ਕੋਈ ਸਾਡੇ ਘਰ ਦੇ ਵਿੱਚ ਮਨੁੱਖ ਆਇਆ ਹੈ, ਕੋਈ ਓਪਰਾ ਬੰਦਾ ਆਇਆ ਹੈ ਜਿਸ ਨੇ ਮੇਰੇ ਘਰ ਵਾਲੇ ਦਾ ਕਤਲ ਕਰ ਦਿੱਤਾ। ਹਾਲਾਂਕਿ ਉਸ ਨੇ ਆਪਣੇ ਆਪ ਹੀ ਆਪਣੇ ਘਰ ਵਾਲੇ ਦਾ ਕਤਲ ਕੀਤਾ ਸੀ। ਪਰ ਜਦੋਂ ਭਗਤ ਸਧਨਾ ਜੀ ਨੇ ਉਸ ਦੀ ਕੋਈ ਗੱਲ ਨਾ ਮੰਨੀ ਤਾਂ ਉਸ ਨੇ ਉਹ ਦੋਸ਼ ਭਗਤ ਸਧਨਾ ਜੀ ਉੱਪਰ ਲਾ ਦਿੱਤਾ ਕਿ ਇਸ ਓਪਰੇ ਬੰਦੇ ਨੇ, ਪਰਾਏ ਬੰਦੇ ਨੇ ਰਾਤ ਨੂੰ ਸਾਡੇ ਘਰ ਦੇ ਵਿੱਚ ਸ਼ਰਨ ਲਈ ਅਤੇ ਰਾਤ ਨੂੰ ਮੇਰੇ ਘਰ ਵਾਲੇ ਦੀ ਹੱਤਿਆ ਕਰ ਦਿੱਤੀ, ਮੇਰੇ ਘਰ ਵਾਲੇ ਦਾ ਕਤਲ ਕਰ ਦਿੱਤਾ। ਜਦੋਂ ਉਸ ਦਾ ਰੌਲਾ ਸੁਣ ਕੇ ਉਸ ਦੇ ਆਂਢੀ ਗੁਆਂਢੀ ਸਾਰੇ ਜਣੇ ਇਕੱਠੇ ਹੋ ਗਏ। ਉਹਨਾਂ ਨੇ ਭਗਤ ਸਧਨਾ ਜੀ ਨੂੰ ਰਾਜੇ ਦੇ ਪਾਸ ਪੇਸ਼ ਕਰ ਦਿੱਤਾ।
ਜਦੋਂ ਸਮੇਂ ਦੇ ਰਾਜੇ ਪਾਸ ਪੇਸ਼ ਕੀਤਾ ਤਾਂ ਰਾਜੇ ਨੇ ਉਸ ਇਸਤਰੀ ਨੂੰ ਛੱਡ ਦਿੱਤਾ ਅਤੇ ਜਿਹੜਾ ਕੇਸ ਸੀ ਉਹ ਭਗਤ ਸਧਨਾ ਜੀ ਦੇ ਉੱਪਰ ਪਾ ਦਿੱਤਾ ਕਿ ਭਗਤ ਸਧਨਾ ਜੀ ਨੇ ਇਸ ਮਨੁੱਖ ਦੀ ਜੋ ਕਤਲ ਕੀਤਾ ਹੈ। ਤਾਂ ਭਗਤ ਸਧਨਾ ਜੀ ਨੂੰ ਜੇਲ੍ਹ ਦੇ ਵਿੱਚ ਕੈਦ ਕਰ ਦਿੱਤਾ ਅਤੇ ਭਗਤ ਸਧਨਾ ਜੀ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਪਰ ਭਗਤ ਸਧਨਾ ਜੀ ਉਸੇ ਤਰ੍ਹਾਂ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈ, ਉਸੇ ਤਰ੍ਹਾਂ ਫਿਰ ਉਹ ਪਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਜੁੜ ਗਏ। ਜਦੋਂ ਰਾਤ ਲੰਘੀ ਤਾਂ ਜੋ ਉੱਥੋਂ ਦਾ ਰਾਜਾ ਸੀ ਉਸ ਦੇ ਮਨ ਦੇ ਵਿੱਚ ਦਇਆ ਆਈ। ਜਦੋਂ ਦਇਆ ਆਈ ਕਿ ਇਹ ਤਾਂ ਪਰਮਾਤਮਾ ਦਾ ਪਿਆਰਾ ਲੱਗਦਾ ਹੈ, ਪਰਮਾਤਮਾ ਦਾ ਸੇਵਕ ਲੱਗਦਾ ਹੈ, ਤਾਂ ਜਦੋਂ ਸਵੇਰੇ ਰਾਜਾ ਆਇਆ ਤਾਂ ਉਸਨੇ ਭਗਤ ਸਧਨਾ ਜੀ ਨੂੰ ਆਪਣੇ ਦਰਬਾਰ ਦੇ ਵਿੱਚ ਬੁਲਾਇਆ। ਤਾਂ ਉਸਨੇ ਭਗਤ ਸਧਨਾ ਜੀ ਨੂੰ ਕਿਹਾ ਕਿ ਅਸੀਂ ਤੁਹਾਡੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹ ਮਾਫ ਕਰਦੇ ਹਾਂ, ਪਰ ਇੱਕ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ, ਤੁਹਾਡੇ ਦੋਨੋਂ ਹੱਥ ਵੱਢ ਦਿੱਤੇ ਜਾਣਗੇ। ਤਾਂ ਇਸੇ ਤਰ੍ਹਾਂ ਉਸ ਰਾਜੇ ਨੇ ਭਗਤ ਸਧਨਾ ਜੀ ਦੇ ਹੱਥ ਦੋਨੋਂ ਹੀ ਵੱਢ ਦਿੱਤੇ। ਪਰ ਭਗਤ ਸਧਨਾ ਜੀ ਦੇ ਮਨ ਦੇ ਵਿੱਚ ਪਿਆਰ ਸੀ ਜਗਨਨਾਥਪੁਰੀ ਦਰਸ਼ਨਾਂ ਵਾਸਤੇ ਜਾਣ ਦਾ। ਤਾਂ ਜਦੋਂ ਉਸ ਨੂੰ ਇਹ ਸਜ਼ਾ ਦਿੱਤੀ ਗਈ ਤਾਂ ਉਸ ਨੂੰ ਕਬੂਲ ਕਰਕੇ ਜਗਨਨਾਥਪੁਰੀ ਦਰਸ਼ਨਾਂ ਵਾਸਤੇ ਚੱਲ ਪਏ। ਜਦੋਂ ਜਗਨਨਾਥਪੁਰੀ ਪਹੁੰਚੇ ਤਾਂ ਭਗਤ ਸਧਨਾ ਜੀ ਨੇ ਬੜੇ ਸੱਚੇ ਮਨ ਦੇ ਨਾਲ ਉਸ ਪਰਮਾਤਮਾ ਦਾ ਸਿਮਰਨ ਕੀਤਾ। ਫਿਰ ਉੱਥੇ ਭਗਤ ਸਧਨਾ ਜੀ ਨੂੰ ਪਰਮਾਤਮਾ ਨੇ ਆਪਣੇ ਦਰਸ਼ਨ ਦਿੱਤੇ ਅਤੇ ਜਿਹੜੇ ਭਗਤ ਸਧਨਾ ਜੀ ਦੇ ਹੱਥ ਰਾਜੇ ਨੇ ਵੱਢੇ ਸਨ, ਪਰਮਾਤਮਾ ਨੇ ਕਿਰਪਾ ਕੀਤੀ, ਉਸੇ ਤਰ੍ਹਾਂ ਦੁਬਾਰਾ ਫੇਰ ਭਗਤ ਸਧਨਾ ਜੀ ਦੇ ਹੱਥ ਉਸੇ ਤਰ੍ਹਾਂ ਹੀ ਤੰਦਰੁਸਤ ਹੋ ਗਏ। ਇਸੇ ਤਰ੍ਹਾਂ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਜਿਹੜੇ ਪਰਮਾਤਮਾ ਦੀ ਬੰਦਗੀ ਕਰਦੇ ਹਨ, ਪਰਮਾਤਮਾ ਦਾ ਸਿਮਰਨ ਕਰਦੇ ਹਨ, ਫਿਰ ਪਰਮਾਤਮਾ ਉਹਨਾਂ ਦੀ ਰੱਖਿਆ ਕਰਦਾ ਹੈ। ਆਪ ਉਹ ਸਰਗੁਣ ਰੂਪ ਦੇ ਵਿੱਚ ਆ ਕੇ ਆਪਣੇ ਸੇਵਕਾਂ ਦੀ, ਆਪਣੇ ਸੰਤ ਜਨਾਂ ਦੀ ਰੱਖਿਆ ਕਰਦਾ ਹੈ। ਹਾਥ ਦੇ ਰਾਖੇ ਆਪਣੇ ਕੋ ਸਾਸ ਸਾਸ ਪ੍ਰਤਪਾਲੇ। ਪਰਮਾਤਮਾ ਹਰ ਇੱਕ ਸਾਹ ਦੇ ਨਾਲ ਸਾਡੀ ਰੱਖਿਆ ਕਰਦਾ ਹੈ, ਜਦੋਂ ਅਸੀਂ ਆਪਣੇ ਸਾਹ ਉਸ ਪਰਮਾਤਮਾ ਦੇ ਨਾਮ ਸਿਮਰਨ ਦੇ ਵਿੱਚ ਲਾਵਾਂਗੇ। ਇਸੇ ਕਰਕੇ ਵਾਰ-ਵਾਰ ਗੁਰਬਾਣੀ ਦੇ ਵਿੱਚ ਸਾਨੂੰ ਸਤਿਗੁਰੂ ਜੀ ਸਮਝਾਉਂਦੇ ਹਨ ਕਿ ਭਾਈ ਸਾਨੂੰ ਹਰ ਵੇਲੇ ਅੱਠੇ ਪਹਿਰ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ।
ਜੇ ਅੱਠੇ ਪਹਿਰ ਨਹੀਂ ਸਿਮਰ ਸਕਦੇ ਤਾਂ ਕੁਝ ਸਮਾਂ ਸਾਨੂੰ ਕੱਢਣਾ ਚਾਹੀਦਾ ਹੈ ਪਰਮਾਤਮਾ ਦਾ ਨਾਮ ਸਿਮਰਨ ਕਰਨ ਵਾਸਤੇ। ਇਸੇ ਕਰਕੇ ਸਾਨੂੰ ਹਰ ਰੋਜ਼ ਪਰਮਾਤਮਾ ਦੇ, ਸਤਿਗੁਰਾਂ ਦੇ ਦਰਸ਼ਨ ਸਾਨੂੰ ਹਰ ਰੋਜ਼ ਕਰਨੇ ਚਾਹੀਦੇ ਹਨ। ਫੇਰ ਹੀ ਸਤਿਗੁਰੂ ਜੀ ਸਾਡੇ ਉੱਪਰ ਕਿਰਪਾ ਕਰਦੇ ਹਨ, ਫੇਰ ਹੀ ਅਸੀਂ ਸੰਸਾਰ ਸਮੁੰਦਰ ਦੇ ਉੱਪਰੋਂ ਪਾਰ ਲੰਘ ਸਕਦੇ ਹਾਂ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।